ਜੀ ਭਾਜੀ।
ਹੁਣ ਤਾਂ ਦੋਸਤ ਆਹੀ ਪੁੱਛਦੇ ਹੋਣਗੇ ਵੀ ਯਾਰ ਅਗਲੀ Saunkan Saunkanay ਦੇ ਵਿੱਚ ਘਰ ਵਾਲੀ ਵੱਧ ਰਹੀ ਹੈ ਜਾਂ ਘਟ ਰਹੀ ਹੈ?
ਉਹ ਭਾਜੀ ਇਹ ਆਨਸਰ ਕਰਨਗੇ ਵੀ ਵਧਣਗੀਆਂ ਕਿ ਘਟਣਗੀਆਂ।
ਹੁਣ ਤਾਂ ਸੁਨੇਹੇ ਇਦਾਂ ਦੇ ਆਉਂਦੇ ਹੋਣਗੇ ਹੁਣ।
She is the producer. ਨਹੀਂ, ਇਹ ਆ ਪ੍ਰੋਡਿਊਸਰ ਆ ਤੇ ਸਾਡੇ ਅੰਬਰ ਭਾਜੀ ਕੋਲੇ ਆਨਸਰ ਨੇ, ਉਹਨਾਂ ਨੇ ਕੀ ਕਰਨਾ ਹੈ। I think ਉਹ ਕੁਛ ਨਾ ਕੁਛ ਤਾਂ ਲਿਖੀ ਬੈਠੇ ਆ ਆਲਰੇਡੀ। ਹੋਪਫੁਲੀ ਉਹ ਤੁਹਾਨੂੰ ਅਸੀਂ ਮਤਲਬ ਚਲੋ ਆਏ ਸਾਲ ਤਾਂ ਨਹੀਂ ਫਿਲਮ ਲੈ ਕੇ ਆਵਾਂਗੇ, ਸਾਲ ਖੰਡ ਠਹਿਰ ਕੇ ਅਗਲੀ ਲੈ ਕੇ ਆਵਾਂਗੇ ਫਿਲਮ। ਪਹਿਲਾਂ ਮੈਂ ਤੁਹਾਨੂੰ ਹਿੰਟ ਦੇ ਤਾਂ ਦਿੱਤਾ ਬਾਈ 365 ਰਾਣੀਆਂ ਦਾ।
ਮਤਲਬ ਘਰ ਵਾਲੀ ਵਧੂਗੀ ਜ਼ਰੂਰ, ਚਾਹੇ 2 ਸਾਲ ਬਾਅਦ ਵਧੇ।
ਹਾਂ, ਕੀ ਕਰੇ ਕਹਿ ਸਕਦੇ ਆ, ਮਾਈਟ ਬੀ।
ਪਿਆਰ ਹੀ ਨਹੀਂ ਮਿਲ ਰਿਹਾ ਪ੍ਰੋਪਰ।
ਭਾਜੀ ਐਂਟਰਟੇਨਮੈਂਟ ਆ, ਖੁਸ਼ ਰੱਖਣਾ। ਪਿਆਰ ਤਾਂ ਮਿਲ ਰਿਹਾ। ਤੁਸੀਂ ਐਤਕੀ ਚੈੱਕ ਤਾਂ ਕਰਿਓ, ਇਹਦਾ ਕਲਾਈਮੈਕਸ ਦੇਖਿਓ ਤੁਸੀਂ। ਤੁਸੀਂ ਐਤਕੀ ਇਹਦਾ ਕਲਾਈਮੈਕਸ ਚੈੱਕ ਕਰੋ, ਬਹੁਤ ਨਜ਼ਾਰਾ ਆਊਗਾ ਤੁਹਾਨੂੰ, ਸੱਚੀ ਸੌਂਹ ਲੱਗੇ।
ਨਾ ਕਿ ਕਈ ਵਾਰੀ ਪੁੱਛ ਲੈਂਦਾ ਨਾ ਬੰਦਾ ਵੀ ਯਾਰ ਪਹਿਲੀ ਕਿਉਂ ਛੱਡਤੀ, ਉਹਨੇ ਕਹਿੰਦਾ ਪਿਆਰ ਨਹੀਂ ਮਿਲਿਆ, ਉਹਨੇ ਤਾਂ ਹੀ ਦੂਜੀ, ਫਿਰ ਦੂਜੀ ਕਹਿੰਦਾ ਦੂਜੀ ਤੋਂ ਵੀ ਪਿਆਰ ਨਹੀਂ ਮਿਲਿਆ, ਫਿਰ ਤੀਜੀ ਹੈ, ਮਤਲਬ ਇਹ ਸਿਲਸਿਲਾ ਚੱਲਦਾ ਹੀ ਰਹੂਗਾ।
ਹਾਂ ਹਾਂ ਜੀ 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 ਜੀ, ਸਾਡੇ ਰੀਜ਼ਨਸ ਬਣਦੇ ਰਹਿਣਗੇ ਤੇ ਤੁਹਾਨੂੰ ਲੱਗੂਗਾ ਨਹੀਂ ਵੀ ਯਾਰ ਇਹਨਾਂ ਨੇ ਧੱਕਾ ਕਰਿਆ ਫਿਲਮ 'ਚ, ਨਜਾਇਜ਼ ਨਹੀਂ ਕਰਾਂਗੇ ਤੇ ਤੁਹਾਨੂੰ ਹਾਸਾ ਆਊਗਾ ਜਿਹੜਾ ਕੰਮ ਅਸੀਂ ਮੇਨ ਕਰਨਾ ਹੈ। ਜੀ ਹੈਗੇ ਆ ਜਵਾਕ ਐਤਕੀ ਹੈਗੇ 4-5 ਹੈ, ਜੇ ਕਿਤੇ ਚੱਲਿਓ ਪੋਸਟਰ 'ਚ ਨਹੀਂ ਹੈਗੇ।
ਉਹ ਜਵਾਕ ਰਿਵੀਲ ਨਹੀਂ ਨਾ ਕਿਤੇ ਦਿਖਾਏ ਨਹੀਂ ਹੈਗੇ।
ਹਾਂ, ਫਿਲਮ 'ਚ ਆਉਣਗੇ, ਥੋੜੀ ਜਗ੍ਹਾ ਤੇ ਹੈਗੇ ਆ।
ਚਲੋ।
ਤੇ।
ਸਰਗੁਣ, ਟ੍ਰੇਲਰ 'ਚ ਰੂਪੀ ਵੀ ਨਜ਼ਰ ਆ ਰਹੀ ਹੈ, ਉਹਦੇ ਬਾਰੇ ਜੇ ਕੁਝ ਦੱਸਣਾ ਚਾਹੋ ਜਾਂ ਤੁਸੀਂ ਕਹਿਣਾ।
ਆਪਾਂ ਮਾਹੌਲ ਸੈੱਟ ਕਰਨ ਲਈ ਬੜੇ ਸਾਰੇ ਬੰਦੇ ਬੁਲਾਏ ਫਿਲਮ 'ਚ। ਤੁਹਾਨੂੰ ਫੀਲ ਹੋਣਾ ਚਾਹੀਦਾ ਕਿ ਫੈਸਟੀਵਲ ਫਿਲਮਾਂ, ਮੈਨੂੰ ਲੱਗਦਾ ਇਹੋ ਜਿਹੀਆਂ ਫਿਲਮਾਂ 'ਚ ਨਾ ਇੱਕ ਬਸ ਫੈਸਟੀਵਲ ਫੀਲ ਦਾ ਕਲਰ ਹੁੰਦਾ ਹੈ ਕਿ ਮਤਲਬ ਜਦੋਂ ਤੁਸੀਂ ਆਓ ਤਾਂ ਮਤਲਬ ਭਰੀ ਭਰੀ ਲੱਗੇ ਫਿਲਮ। ਸਾਡੀ ਸਟੋਰੀ ਤਾਂ ਆਲਰੇਡੀ ਸੈੱਟ ਹੋ ਗਈ ਸੀ, ਸਾਰਾ ਕੁਝ ਸੀਗਾ। ਸੋ ਇੱਕ ਬਹੁਤ ਵਧੀਆ ਫਲੈਸ਼ਬੈਕ ਹੈ ਐਂਡ ਉਹ ਬਹੁਤ ਮਤਲਬ ਬਹੁਤ ਛੋਟਾ ਜਿਹਾ ਸੀਗਾ, ਬਟ ਸਾਨੂੰ ਬਹੁਤ ਇੰਪੋਰਟੈਂਟ ਲੱਗਿਆ। ਹੈਲੋ। ਕੰਮ ਸੀ, ਸੋ ਅਸੀਂ ਰਿਕੁਐਸਟ ਕੀਤੀ ਪ੍ਰਿੰਸ ਨੂੰ ਵੀ ਤੇ ਰੂਪੀ ਨੂੰ ਵੀ, ਹਾਰਬੀ ਸੰਘਾ ਨੂੰ ਵੀ। ਇਹੋ ਜਿਹੇ ਬਹੁਤ ਸਾਰੇ ਆਰਟਿਸਟ ਹੈ ਜਿਹੜੇ ਸਾਡੀ ਰਿਕੁਐਸਟ ਤੇ Saunkan Saunkanay team ਦਾ ਪਾਰਟ ਹੋਏ and we are very very thankful. And ਉਹਨਾਂ ਨੇ ਬਹੁਤ ਸੋਹਣਾ ਕੰਮ ਕੀਤਾ। ਇਹਨੇ ਵੀ ਐਡਿਟ ਤੋਂ ਆਈ ਤੇ ਇਹਨੇ ਸਭ ਤੋਂ ਪਹਿਲਾਂ ਕਿਹਾ, ਕਹਿੰਦੇ ਕਿੰਨੀ ਵਧੀਆ ਲੱਗ ਰਹੀ ਹੈ ਰੂਪੀ, ਤੇ ਉਹਨੇ ਕੰਮ ਵੀ ਬਹੁਤ ਵਧੀਆ ਕੀਤਾ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।